ਹੜਤਾਲ ਹੈਗੀ ਹੈ। ਹੜਤਾਲ ਆਪਾਂ ਪਤਾ ਕਿ ਸਾਨੂੰ ਤ- ਸਾਡੇ ਤੇ ਲਿਆ ਤਾਂ ਛੇ ਤਰੀਕ ਤੱਕ ਦਾ ਟਾਈਮ।
ਅੱਛਾ ਜੀ।
ਠੀਕ ਹੈ, ਅਸੀਂ ਅਫਸਰਾਂ ਦੇ ਕਿਹਾ ਤੇ ਤੇ ਪੁਲਿਸ ਤੇ ਪ੍ਰੋਟੈਕਸ਼ਨ ਆਈ ਸਾਨੂੰ, ਸਾਡੇ ਕੋਲ ਪੁਲਿਸ ਵਾਲੇ ਲੱਗੇ ਕਹਿਣ ਆ ਕੇ ਵੀ ਠੀਕ ਹੈ ਤੇ ਵੀ ਤੁਸੀਂ ਟਾਈਮ ਦਿਓ ਥੋੜਾ, ਕੋਈ ਗੱਲ ਨਹੀਂ, ਠੀਕ ਹੈ। ਤੇ ਅਸੀਂ ਟਾਈਮ ਦੇ ਦਿੱਤੇ ਆ, ਕੋਈ ਗੱਲ ਨਹੀਂ। ਮੈਂ ਕਿਹਾ ਚੱਲ ਆਮ ਪਬਲਿਕ ਨੂੰ ਕਾਹਨੂੰ ਹਰਾਸਮੈਂਟ ਕਰਨਾ ਆਪਾਂ, ਠੀਕ ਹੈ। ਸਾਡੀ ਕੋਈ ਪਬਲਿਕ ਨਾਲ ਲੜਾਈ ਨਹੀਂ ਹੈਗੀ, ਠੀਕ ਹੈ, ਕਿਸੇ ਡਿਪੂ ਵਾਲੇ ਨਾਲ ਲੜਾਈ ਨਹੀਂ, ਸਾਡੀ ਤਾਂ ਸਿੱਧੀ ਮੰਤਰੀਆਂ ਨਾਲ ਲੜਾਈ ਹੈ। ਹਾਂ, ਇਹ ਮੋਦੀ ਜਦ ਤੱਕ ਇਸ ਕਾਨੂੰਨ ਲਾਗੂ ਨਹੀਂ ਕਹੇਗਾ ਵੀ ਹਾਂ ਵੀ ਇਹ ਤੁਹਾਨੂੰ ਮਤਲਬ ਤੁਹਾਡੇ ਤੇ ਕੋਈ ਕਾਨੂੰਨ ਲਾਗੂ ਨਹੀਂ ਹੈ ਇਹ, ਠੀਕ ਆ, ਜਦ ਤੱਕ ਸਾਡੀ ਸਟ੍ਰਾਈਕ ਹੈ।
ਨਹੀਂ, ਕਹਿ ਤਾਂ ਦਿੱਤਾ ਸੀ ਵੀ ਗੱਲ ਬਣ ਜਾਏਗੀ, ਨਹੀਂ ਹੋਏਗਾ, ਫੇਰ ਹੜਤਾਲ ਤੇ ਜਾਣ ਦਾ ਕੀ ਕਾਰਨ ਲੱਗਦਾ ਤੁਹਾਨੂੰ?
ਇਹ ਜਦ ਤੱਕ ਸਾਨੂੰ ਹੁਣ ਐਦਾਂ ਨਾ ਸਾਨੂੰ ਕਹਿ ਰਹੇ ਵੀ ਹੜਤਾਲ ਵੀ ਮੰਨ ਲਓ ਅਸੀਂ ਕਾਗਜ਼ ਪਾ- ਉਹ ਪਾਸ ਹੋਏ ਆ ਬਿੱਲ।
ਹਾਂ ਹਾਂ ਹਾਂ।
ਠੀਕ ਹੈ, ਜਦ ਤੱਕ ਬਿ- ਬਿੱਲ ਇਹ ਰੱਦ ਨਹੀਂ ਨਾ ਹੋਣਗੇ, ਅਸੀਂ ਜਦ ਤੱਕ ਹੜਤਾਲ ਰੱਖਣੀ ਆ ਉੱਦਾਂ ਹੀ। ਹਾਂਜੀ ਹਾਂਜੀ।
ਹੈ?
ਬਿਲਕੁਲ।
ਅੱਛਾ, ਹੋਰ ਵੀ ਲੱਗਦਾ ਵੀ ਤੁਹਾਡੀ ਇਦਾਂ ਦੀ ਹੜਤਾਲ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਆ?
ਨਹੀਂ ਨਹੀਂ, ਲੋਕਾਂ ਨੂੰ ਅਸੀਂ ਕੀ ਪਰੇਸ਼ਾਨ ਕਰਨਾ, ਅਸੀਂ ਵੀ ਤਾਂ ਪ- ਆਮ ਦੁਨੀਆ ਪਬਲਿਕ 'ਚ ਗਏ ਆ, ਅਸੀਂ ਕਿਸੇ ਨੂੰ ਕਿਉਂ ਹਰਾਸਮੈਂਟ ਕਰਨਾ, ਠੀਕ ਹੈ। ਸਾਨੂੰ ਜਿੱਦਣ ਅਸੀਂ ਡਿਪੂ ਬੰਦ ਕੀਤਾ ਉੱਥੇ ਲਾਲੜੂ ਤੇ ਸਾਨੂੰ ਲੱਗੇ ਕਹਿਣਾ ਵੀ ਉੱਥੇ ਐਂਬੂਲੈਂਸਾਂ ਵਾਸਤੇ ਤੇਲ ਨਹੀਂ ਹੈ, ਹਸਪੀਟਲ ਬੰਦ ਹੋਏ, ਮਰੀਜ਼ ਤੰਗ ਹੋ ਰਹੇ, ਇਸ ਕਰਕੇ ਅਸੀਂ ਡਿਪੂ ਖੋਲ੍ਹਤਿਆ। ਹੁਣ ਸਾਨੂੰ ਸਾਡੇ ਕੋਲ ਤਾਂ ਡਿਪੂ 'ਚ ਛੇ ਤਰੀਕ ਤੱਕ ਦਾ ਟਾਈਮ ਲਿਆ ਸੀ ਤੇ ਅਸੀਂ ਉਹਨਾਂ ਨੂੰ ਦੇ ਦਿੱਤਾ, ਕੋਈ ਗੱਲ ਨਹੀਂ, ਠੀਕ ਹੈ। ਹੁਣ ਜਿਹੜੀ ਕੱਲ ਦੀ ਹੜਤਾਲ ਹੈ, ਇਹ ਆਲ ਇੰਡੀਆ ਦੀ ਹੜਤਾਲ ਹੈ।
ਆਲ ਇੰਡੀਆ ਹੜਤਾਲ?
ਹਾਂਜੀ ਹਾਂਜੀ।
ਸਿਰਫ ਟਰੱਕ ਯੂਨੀਅਨਾਂ ਦੀ ਆ ਜਾਂ ਤੇਲ?
ਨਹੀਂ ਨਹੀਂ, ਇਹ ਆਮ ਸਭ ਦੀ ਹੈ ਜੀ। ਦੇਖੋ, ਜਿਹਨੂੰ ਇਹ ਧਾਰਾ ਲਾਈ ਗਈ ਹੈ, ਉਹ ਆਟੋ ਵਾਲੇ ਦੇ ਵੀ ਹੈ ਤੇ ਮੋਟਰਸਾਈਕਲ ਵਾਲੇ ਦੇ ਵੀ ਹੈ ਤੇ ਕਾਰਾਂ ਵਾਲੇ ਦੇ ਵੀ ਹੈ ਤੇ ਟਰੱਕਾਂ ਵਾਲੇ ਦੇ ਵੀ ਹੈ। ਤੇ ਇਹ ਇਹਦਾ ਹੈ ਨਹੀਂ ਵੀ ਸਾਰੇ ਟਰੱਕਾਂ ਵਾਲਿਆਂ ਨੂੰ ਇਹ ਰੁਕਣਾ ਪਏਗਾ, ਤਾਂ ਆਮ ਪਬਲਿਕ ਨੂੰ ਵੀ ਰੁਕਣਾ ਚਾਹੀਦਾ।
ਅੱਛਾ, ਹਿੱਟ ਐਂਡ ਰਨ ਮਾਮਲੇ ਤੁਸੀਂ ਦੇਖਦੇ ਹੋ ਵੀ ਇੰਨੇ ਵਾਧੇ ਕਿਉਂ ਆ, ਕੀ ਕਾਰਨ ਲੱਗਦਾ ਤੁਹਾਨੂੰ ਵੀ ਇੰਨੇ ਲੰਬੇ ਸਮੇਂ ਤੋਂ ਡਰਾਈਵਿੰਗ ਨਾਲ ਜੁੜੇ ਹੋਏ ਹੋ?
ਹਾਂਜੀ ਹਾਂਜੀ। ਆਮ ਟਰੱਕ ਵਾਲਾ ਬੰਦਾ ਨਾ ਸਾਈਡ ਤੇ ਜਾਂਦਾ ਹੁੰਦਾ।
ਹਾਂ ਹਾਂ।
ਠੀਕ, ਆਪਣੀ ਸਾਈਡ ਤੇ ਚੱਲਦੇ, ਅਸੀਂ ਕਦੀ ਗਲਤ ਨਹੀਂ ਚੱਲਦੇ। ਅਸੀਂ ਕਦੇ ਮੰਨ ਲੈ ਕੋਈ ਕੁੱਤਾ ਵੀ ਆ ਗਿਆ ਮੂਹਰੇ, ਉਹਨੂੰ ਉਹਦਾ ਵੀ ਬਚਾਓ ਕਰਦੇ ਹਾਂ, ਠੀਕ ਹੈ। ਤੇ ਕਾਰਾਂ ਵਾਲੇ ਕੀ ਕਰਦੇ, ਲਿਆ ਕੇ ਕਨੈਕਟ ਸਾਈਡ ਨੂੰ ਮੂਹਰੇ ਚਾਰ ਚਾਰ ਬ੍ਰੇਕ ਮਾਰ ਦਿੰਦੇ ਆ, ਠੀਕ ਹੈ, ਚਾਰ ਚਾਰ ਲਾਈਨਾਂ ਬਣਾ ਦਿੰਦੇ। ਤੋਂ ਕਾਰਾਂ ਵਾਲੇ ਮੰਨ ਲਓ ਜਿੰਨਾ ਜੋ ਵੀ ਕਰਦੇ ਆ ਨਾ ਐਕਸੀਡੈਂਟ ਵਗੈਰਾ ਜੋ ਵੀ ਕਰ ਹੁੰਦਾ, ਉਹ ਕਾਰਾਂ ਦੇ ਕਾਰਨ ਨਹੀਂ ਹੁੰਦਾ ਕਿ ਆਮ ਬੜੀ ਗੱਡੀ ਵਾਲਾ ਕੋਈ ਨ- ਮੰਨ ਲਓ ਕਿਸੇ ਨੂੰ ਉਹ ਨਹੀਂ ਕਰਦਾ ਹੈ, ਆਪਣੀ ਸਾਈਡ ਹੀ ਚੱਲੂਗਾ।
ਅੱਛਾ, ਕਿੰਨੇ ਚੱਕੀ ਗੱਡੀ ਚਲਾਉਂਦੇ ਸੀ?
ਸਾਡੇ ਕੋਲ ਛੇ ਚੱਕੀ ਹੈ ਜੀ।
ਛੇ ਚੱਕੀ ਇਸੇ ਰੂਟ ਤੇ ਡੇਲੀ ਚੱਲਦੀ ਆ ਹੋਰ?
ਨਹੀਂ, ਇਹ ਸਾਡੀ ਆਲ ਮੰਨ ਲਓ ਆਲ ਹਿਮਾਚਲ ਤੇ ਇੱਧਰ ਹੋ ਗਿਆ ਰਾਜਸਥਾਨ ਹੋ ਗਿਆ, ਹਰਿਆਣਾ ਹੋ ਗਿਆ, ਚੰਡੀਗੜ੍ਹ ਹੋ ਗਿਆ, ਇਹ ਚਾਰ ਸਟੇਟਾਂ 'ਤੇ ਜਾਂਦੀ ਹੈ ਜੀ। ਹਾਦਸੇ ਕੀ ਘਟਣ ਗਈ, ਮੇਰੀ ਸੁਣੋ ਬਾਤ। ਹੁਣ ਜਿਹਦੇ ਕੋਲ ਤਾਂ ਪੈਸਾ ਉਹ ਤਾਂ ਖਿੱਚੋ ਖਿੱਚੀ ਜਾਂਦਾ, ਆਮ ਬੰਦਾ ਕਿਆ ਕਰੇਗਾ, ਠੀਕ ਹੈ। ਹੁਣ ਸਾਡੇ ਕੋਲ ਇੰਨਾ ਕਿਹੜਾ ਪੈਸਾ ਹੈਗਾ, ਅਸੀਂ ਤਾਂ ਪੈ ਗਰੀਬ ਬੰਦੇ ਆ। ਦੇਖੋ, ਸਾਡੇ ਕੋਲ ਜੇ ਸੱਤ ਲੱਖ ਰੁਪਇਆ ਹੁੰਦਾ, ਸਾਨੂੰ ਕੀ ਲੋੜ ਦੀ ਇੱਥੇ ਦਿਨ ਰਾਤ ਮਰਨ ਦੀ? ਅਸੀਂ ਘਰੇ ਜਾਣਾ, ਠੀਕ ਹੈ। ਸਵੇਰੇ ਦੇਖਦੇ ਹਾਂ ਹੁਣ ਕਿਆ ਬਣੂਗਾ ਜੀ। ਦੇਖੋ, ਜੋ ਆਮ ਪਬਲਿਕ ਖੜੇਗੀ, ਅਸੀਂ ਵੀ ਖੜ ਜਾਂਗੇ, ਠੀਕ ਨਹੀਂ? ਜੇ ਹੋਰ ਟੈਂਕਰ ਸਾਡੇ ਸਾਰੇ ਖੜ ਰਹੇ ਆ, ਬਾਡੀਆਂ ਵਾਲੇ ਖੜ ਰਹੇ, ਤੇ ਸਾਨੂੰ ਵੀ ਰੁਕਣਾ ਪੈਣਾ।
ਠੀਕ ਹੈ। ਹੜਤਾਲ ਦੱਸੀ ਜਾ ਰਹੀ ਹੈ ਵੀ ਵਾਕਈ ਆਮ ਦਿਨਾਂ ਨਾਲੋਂ ਕਿੰਨਾ ਕੁ ਫਰਕ ਪਿਆ ਹੈ?
ਅੱਜ ਕਾਫੀ ਜ਼ਿਆਦਾ ਲੋਕੀ ਆ ਰਹੇ ਆ ਤੇ ਘਬਰਾਏ ਹੋਏ ਵੀ ਹੈਗੇ ਆ ਕਿ ਅੱਜ ਹੜਤਾਲ ਕਰਕੇ, ਪਹਿਲਾਂ ਪਿਛਲੇ ਦਿਨੀ ਕੁਝ ਹੜਤਾਲ ਕਾਰਨ ਲੋਕ ਬਹੁਤ ਖੱਜਲ ਹਰਾਸ਼ ਹੋਏ ਆ ਤੇ ਲੋਕਾਂ ਨੂੰ ਮਨ 'ਚ ਡਰ ਹੈ ਕਿ ਜੇ ਦੁਬਾਰਾ ਨਾ ਮਿਲਿਆ ਤਾਂ ਐਮਰਜੈਂਸੀ 'ਚ ਅਸੀਂ ਕੀ ਕਰਾਂਗੇ।
ਤਾਂ, ਅ,
ਅੱਜ ਅੱਜ ਮੈਂ ਦੇਖਿਆ, ਨੋਟ ਕੀਤਾ ਡਾਟਾ, ਅਤੇ ਅੱਜ ਦੇ ਦਿਨ 'ਚ ਲੋਕ ਕਾਫੀ ਜ਼ਿਆਦਾ ਆ ਰਹੇ ਨੇ। ਆਮ ਜਨ ਆਮ ਦਿਨਾਂ ਦੇ ਰੂਟੀਨ ਦੇ ਦੌਰਾਨ ਅੱਜ ਜ਼ਿਆਦਾ ਵਿਕਰੀ ਹੋਈ ਹੈ ਆਪਣੇ ਕੋਲੇ, ਅਤੇ ਸੀ ਐਨ ਜੀ ਦੀ ਅੱਗੇ ਇੱਕ ਗੱਡੀ ਲੱਗਦੀ ਹੈ, ਅੱਜ ਆਪਣੇ ਕੋਲ ਦੋ ਗੱਡੀਆਂ ਲੱਗੀਆਂ ਨੇ, ਅਤੇ ਲੋਕ ਵੱਧ ਚੜ੍ਹ ਕੇ ਆਪਣਾ ਅੱਗੇ ਤੋਂ ਅੱਗੇ ਲਾਈਨਾਂ 'ਚ ਲੱਗ ਕੇ ਗੈਸ ਅਤੇ ਤੇਲ ਪਵਾ ਰਹੇ ਆ।
ਅੱਛਾ ਜੀ। ਅ ਲੋਕਾਂ ਨੂੰ ਫੇਰ ਡਰ ਤੇ ਮਾਹੌਲ ਦੇਖਣ ਨੂੰ ਆ, ਕਿਉਂਕਿ ਕੱਲ ਵਰਕਿੰਗ ਡੇ ਸੋਮਵਾਰ ਦਾ ਪਹਿਲਾ ਦਿਨ ਹੈ।
ਲੋ ਲੋਕਾਂ 'ਚ ਸਾਰਿਆਂ 'ਚ ਲੋਕਾਂ 'ਚ ਹਰਾਸ਼ ਬਹੁਤ ਜ਼ਿਆਦਾ, ਘਬਰਾਏ ਹੋਏ ਆ, ਡਰੇ ਹੋਏ ਆ, ਸਹਿਮੇ ਹੋਏ ਆ ਕਿ ਜੇ ਨਾ ਮਿਲਿਆ ਤਾਂ ਫਿਰ ਅਸੀਂ ਕਿਵੇਂ ਡਿਊਟੀਜ਼ ਵਗੈਰਾ 'ਤੇ ਜਾਵਾਂਗੇ, ਅਤੇ ਇਸ ਕਰਕੇ ਲਾਈਨਾਂ ਲਗਾਤਾਰ ਲੱਗੀਆਂ ਹੋਈਆਂ ਨੇ। ਮੈਂ ਸਾਰੇ ਲੋਕਾਂ ਅੱਗੇ ਬੇਨਤੀ ਰਿਕੁਐਸਟ ਕਰਦਾ ਹਾਂ ਕਿ ਹਰਾ ਡਰਨ ਦੀ ਕੋਈ ਲੋੜ ਨਹੀਂ ਹੈਗੀ, ਬਟ ਆਪਣੇ ਜਿੰਨਾ ਕੁ ਲੋੜ ਹੈ, ਲੋੜ ਮੁਤਾਬਕ ਤੇਲ ਅਤੇ ਗੈਸ ਪਵਾਓ, ਤਾਂ ਕਿ ਹਰੇਕ ਬੰਦੇ ਨੂੰ ਆਪਣੀ ਲੋੜ ਮੁਤਾਬਕ ਮਿਲ ਸਕੇ। ਇਹ ਨਾ ਹੋਵੇ ਕਿ ਜਿਹਨੂੰ ਲੋੜ ਜ਼ਿਆਦਾ ਇੰਪੋਰਟੈਂਟ ਹੈ, ਕੰਮ 'ਤੇ ਜਾਣਾ, ਉਹਨਾਂ ਨੂੰ ਵਿਚਾਰਿਆਂ ਨੂੰ ਨਾ ਮਿਲੇ, ਆਪਾਂ ਨੂੰ ਮਿਲ ਗਿਆ, ਡਾਟਾ ਰੱਖ ਕੇ ਕੋਈ ਫਾਇਦਾ ਨਹੀਂ ਉਸ ਚੀਜ਼ ਦਾ। ਤਾਂ ਮੈਂ ਇਹੀ ਰਿਕੁਐਸਟ ਕਰੂੰਗਾ ਸਾਰਿਆਂ ਨੂੰ ਕਿ ਲੋੜਵੰਦ ਹੀ ਆਪਣੀ ਚੀਜ਼ ਲਵਾਓ ਅਤੇ ਸਾਰਿਆਂ ਨੂੰ, ਤਾਂ ਕਿ ਲਾਈਨ ਵਾਈਜ਼ ਲਾਈਨ ਚੀਜ਼ ਮਿਲ ਜਾਵੇ ਸਾਰਿਆਂ ਨੂੰ।